ਮੋਹਾਲੀ ਦੇ ਸੈਕਟਰ ਅਠਾਸੀ ਸਥਿਤ ਇੱਕ ਨਿੱਜੀ ਸੁਸਾਇਟੀ ਦੀ ਪ੍ਰਧਾਨ ਅਤੇ ਵਾਈਸ ਪ੍ਰਧਾਨ ਵਿੱਚ ਹੋਈ ਖੂਨੀ ਝੜਪ, ਚੱਲੇ ਚਾਕੂ, ਜ਼ਖਮੀ ਹਾਲਤ ਵਿੱਚ ਕਰਾਇਆ ਜ਼ਿਲ੍ਹਾ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ 'ਚ ਭਰਤੀ। ਹਾਲਾਂਕਿ ਮੌਕੇ ਤੇ ਮੌਜੂਦ ਸਿਕਿਉਰਿਟੀ ਗਾਰਡਾਂ ਵੱਲੋਂ ਬਚਾਅ ਕੀਤਾ ਗਿਆ, ਲੇਕਿਨ ਉਸ ਦੇ ਬਾਵਜੂਦ ਵੀ ਇੱਕ ਮਹਿਲਾ ਹੋਈ ਜ਼ਖਮੀ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਥਿਤੀ ਦਾ ਜਾਇਜ਼ਾ ਲਿੱਤਾ ਜਾ ਰਿਹਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਮੀਡੀਆ ਨਾਲ ਗੱਲਬਾਤ ਕੀਤੀ ਜਾਵੇਗੀ।
ਬੇਸਿਕਲੀ ਇਹਦੇ ਵਿੱਚ ਇੰਦਰਜੀਤ ਕੌਰ ਦੀ ਸਟੇਟਮੈਂਟ ਹੈ, ਵੇਵ ਸਟੇਟ ਈ ਬਾਰਾਂ ਸੌ ਦੋ। ਉਹਨਾਂ ਦੇ ਅ, ਘਰ ਦੇ ਵਿੱਚ ਰਾਤ ਸਮੇਂ ਇੱਕ ਖੁਸ਼ਪ੍ਰੀਤ ਕੌਰ ਵਾਈਫ ਆਫ ਸ਼ਿਵਦੇਵ ਤੇ ਸ਼ਿਵਦੇਵ ਤੇ ਮਨਪ੍ਰੀਤ ਸਿੰਘ ਇੱਕ ਸਿਕਿਉਰਿਟੀ ਗਾਰਡ ਸੀ। ਇਹ ਇਹ ਉਹਨਾਂ ਦੇ ਘਰ ਜਾ ਕੇ ਉਹਨੇ ਲੇਡੀ ਨੇ ਚਾਕੂ ਮਾਰਿਆ ਅ, ਮਾ- ਅ, ਮਾਰਿਆ ਸੀਗਾ ਤੇ ਉਹਦੇ ਅਸੀਂ ਮੈਡੀਕਲ ਕਰਾ ਕੇ ਉਹਦੇ ਤੇ F I R number ਪੱਚੀ ਡੇਟਡ ਚੌਵੀ ਇੱਕ ਪੱਚੀ ਦਰਜ ਕੀਤੀ ਹੈ, ਜਿਹੜੇ ਕਿ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਛੇ, ਇੱਕ ਸੌ ਪੰਦਰਾਂ ਦੀ ਦੋ, ਤਿੰਨ ਸੌ ਚੌਵੀ ਦੀ ਦੋ, ਤਿੰਨ ਤਿੰਨ ਦੀ ਪੰਜ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ।
ਸਰ, ਕਾਰਨ ਕੀ ਸੀਗਾ ਇਹਦੇ ਵਿੱਚ?
ਬੇਸਿਕਲੀ ਉਹਨਾਂ ਦਾ ਕੋਈ ਅ, ਘਰੇਲੂ ਕੋਈ ਅ, ਉੱਥੇ ਆਪਸ 'ਚ ਇੱਕੋ ਸੁਸਾਇਟੀ 'ਚ ਰਹਿੰਦੇ ਆ, ਉਹਦੇ ਕੋਈ ਕਿਸੇ ਗੱਲ ਤੋਂ ਤਕਰਾਰ ਹੋਇਆ ਤੇ ਉਹਨਾਂ ਦੇ ਘਰ ਜਾ ਕੇ ਉਹ ਚਾਕੂ ਲੈ ਕੇ ਲੇਡੀ ਰਾਤ ਸਮੇਂ ਗਈ ਸੀਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਗਈ ਜਾ ਰਹੀ ਹੈ।
ਜ਼ਿਆਦਾ ਗੰਭੀਰ ਤਾਂ ਨਹੀਂ?
ਨਹੀਂ, ਅਜੇ ਅ, ਜਿਹੜੇ ਉਹਨੇ ਜ਼ਿਆਦਾ ਅ, ਅ, ਜਿਹੜੀ ਸੱਟ ਹੈ ਉਹ ਠੀਕ ਅ, ਹੈ, ਆਊਟ ਆਫ ਡੇਂਜਰ ਹੈ, ਕੋਈ ਇਹੋ ਜਿਹੀ ਗੱਲ।
ਮੋਹਾਲੀ ਦੇ ਸੈਕਟਰ ਅਠਾਸੀ ਸਥਿਤ ਇੱਕ ਨਿੱਜੀ ਸੁਸਾਇਟੀ ਦੀ ਪ੍ਰਧਾਨ ਅਤੇ ਵਾਈਸ ਪ੍ਰਧਾਨ ਵਿੱਚ ਹੋਈ ਖੂਨੀ ਝੜਪ, ਚੱਲੇ ਚਾਕੂ, ਜ਼ਖਮੀ ਹਾਲਤ ਵਿੱਚ ਕਰਾਇਆ ਜ਼ਿਲ੍ਹਾ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ 'ਚ ਭਰਤੀ। ਹਾਲਾਂਕਿ ਮੌਕੇ ਤੇ ਮੌਜੂਦ ਸਿਕਿਉਰਿਟੀ ਗਾਰਡਾਂ ਵੱਲੋਂ ਬਚਾਅ ਕੀਤਾ ਗਿਆ, ਲੇਕਿਨ ਉਸ ਦੇ ਬਾਵਜੂਦ ਵੀ ਇੱਕ ਮਹਿਲਾ ਹੋਈ ਜ਼ਖਮੀ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਥਿਤੀ ਦਾ ਜਾਇਜ਼ਾ ਲਿੱਤਾ ਜਾ ਰਿਹਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਮੀਡੀਆ ਨਾਲ ਗੱਲਬਾਤ ਕੀਤੀ ਜਾਵੇਗੀ।
ਬੇਸਿਕਲੀ ਇਹਦੇ ਵਿੱਚ ਇੰਦਰਜੀਤ ਕੌਰ ਦੀ ਸਟੇਟਮੈਂਟ ਹੈ, ਵੇਵ ਸਟੇਟ ਈ ਬਾਰਾਂ ਸੌ ਦੋ। ਉਹਨਾਂ ਦੇ ਅ, ਘਰ ਦੇ ਵਿੱਚ ਰਾਤ ਸਮੇਂ ਇੱਕ ਖੁਸ਼ਪ੍ਰੀਤ ਕੌਰ ਵਾਈਫ ਆਫ ਸ਼ਿਵਦੇਵ ਤੇ ਸ਼ਿਵਦੇਵ ਤੇ ਮਨਪ੍ਰੀਤ ਸਿੰਘ ਇੱਕ ਸਿਕਿਉਰਿਟੀ ਗਾਰਡ ਸੀ। ਇਹ ਇਹ ਉਹਨਾਂ ਦੇ ਘਰ ਜਾ ਕੇ ਉਹਨੇ ਲੇਡੀ ਨੇ ਚਾਕੂ ਮਾਰਿਆ ਅ, ਮਾ- ਅ, ਮਾਰਿਆ ਸੀਗਾ ਤੇ ਉਹਦੇ ਅਸੀਂ ਮੈਡੀਕਲ ਕਰਾ ਕੇ ਉਹਦੇ ਤੇ F I R number ਪੱਚੀ ਡੇਟਡ ਚੌਵੀ ਇੱਕ ਪੱਚੀ ਦਰਜ ਕੀਤੀ ਹੈ, ਜਿਹੜੇ ਕਿ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਛੇ, ਇੱਕ ਸੌ ਪੰਦਰਾਂ ਦੀ ਦੋ, ਤਿੰਨ ਸੌ ਚੌਵੀ ਦੀ ਦੋ, ਤਿੰਨ ਤਿੰਨ ਦੀ ਪੰਜ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ।
ਸਰ, ਕਾਰਨ ਕੀ ਸੀਗਾ ਇਹਦੇ ਵਿੱਚ?
ਬੇਸਿਕਲੀ ਉਹਨਾਂ ਦਾ ਕੋਈ ਅ, ਘਰੇਲੂ ਕੋਈ ਅ, ਉੱਥੇ ਆਪਸ 'ਚ ਇੱਕੋ ਸੁਸਾਇਟੀ 'ਚ ਰਹਿੰਦੇ ਆ, ਉਹਦੇ ਕੋਈ ਕਿਸੇ ਗੱਲ ਤੋਂ ਤਕਰਾਰ ਹੋਇਆ ਤੇ ਉਹਨਾਂ ਦੇ ਘਰ ਜਾ ਕੇ ਉਹ ਚਾਕੂ ਲੈ ਕੇ ਲੇਡੀ ਰਾਤ ਸਮੇਂ ਗਈ ਸੀਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਗਈ ਜਾ ਰਹੀ ਹੈ।
ਜ਼ਿਆਦਾ ਗੰਭੀਰ ਤਾਂ ਨਹੀਂ?
ਨਹੀਂ, ਅਜੇ ਅ, ਜਿਹੜੇ ਉਹਨੇ ਜ਼ਿਆਦਾ ਅ, ਅ, ਜਿਹੜੀ ਸੱਟ ਹੈ ਉਹ ਠੀਕ ਅ, ਹੈ, ਆਊਟ ਆਫ ਡੇਂਜਰ ਹੈ, ਕੋਈ ਇਹੋ ਜਿਹੀ ਗੱਲ।
ਮੋਹਾਲੀ ਦੇ ਸੈਕਟਰ ਅਠਾਸੀ ਸਥਿਤ ਇੱਕ ਨਿੱਜੀ ਸੁਸਾਇਟੀ ਦੀ ਪ੍ਰਧਾਨ ਅਤੇ ਵਾਈਸ ਪ੍ਰਧਾਨ ਵਿੱਚ ਹੋਈ ਖੂਨੀ ਝੜਪ, ਚੱਲੇ ਚਾਕੂ, ਜ਼ਖਮੀ ਹਾਲਤ ਵਿੱਚ ਕਰਾਇਆ ਜ਼ਿਲ੍ਹਾ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ 'ਚ ਭਰਤੀ। ਹਾਲਾਂਕਿ ਮੌਕੇ ਤੇ ਮੌਜੂਦ ਸਿਕਿਉਰਿਟੀ ਗਾਰਡਾਂ ਵੱਲੋਂ ਬਚਾਅ ਕੀਤਾ ਗਿਆ, ਲੇਕਿਨ ਉਸ ਦੇ ਬਾਵਜੂਦ ਵੀ ਇੱਕ ਮਹਿਲਾ ਹੋਈ ਜ਼ਖਮੀ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਥਿਤੀ ਦਾ ਜਾਇਜ਼ਾ ਲਿੱਤਾ ਜਾ ਰਿਹਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਮੀਡੀਆ ਨਾਲ ਗੱਲਬਾਤ ਕੀਤੀ ਜਾਵੇਗੀ।
ਬੇਸਿਕਲੀ ਇਹਦੇ ਵਿੱਚ ਇੰਦਰਜੀਤ ਕੌਰ ਦੀ ਸਟੇਟਮੈਂਟ ਹੈ, ਵੇਵ ਸਟੇਟ ਈ ਬਾਰਾਂ ਸੌ ਦੋ। ਉਹਨਾਂ ਦੇ ਅ, ਘਰ ਦੇ ਵਿੱਚ ਰਾਤ ਸਮੇਂ ਇੱਕ ਖੁਸ਼ਪ੍ਰੀਤ ਕੌਰ ਵਾਈਫ ਆਫ ਸ਼ਿਵਦੇਵ ਤੇ ਸ਼ਿਵਦੇਵ ਤੇ ਮਨਪ੍ਰੀਤ ਸਿੰਘ ਇੱਕ ਸਿਕਿਉਰਿਟੀ ਗਾਰਡ ਸੀ। ਇਹ ਇਹ ਉਹਨਾਂ ਦੇ ਘਰ ਜਾ ਕੇ ਉਹਨੇ ਲੇਡੀ ਨੇ ਚਾਕੂ ਮਾਰਿਆ ਅ, ਮਾ- ਅ, ਮਾਰਿਆ ਸੀਗਾ ਤੇ ਉਹਦੇ ਅਸੀਂ ਮੈਡੀਕਲ ਕਰਾ ਕੇ ਉਹਦੇ ਤੇ ਐਫ ਆਈ ਆਰ ਨੰਬਰ ਪੱਚੀ ਡੇਟਡ ਚੌਵੀ ਇੱਕ ਪੱਚੀ ਦਰਜ ਕੀਤੀ ਹੈ, ਜਿਹੜੇ ਕਿ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਛੇ, ਇੱਕ ਸੌ ਪੰਦਰਾਂ ਦੀ ਦੋ, ਤਿੰਨ ਸੌ ਚੌਵੀ ਦੀ ਦੋ, ਤਿੰਨ ਤਿੰਨ ਦੀ ਪੰਜ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ।
ਸਰ, ਕਾਰਨ ਕੀ ਸੀਗਾ ਇਹਦੇ ਵਿੱਚ?
ਬੇਸਿਕਲੀ ਉਹਨਾਂ ਦਾ ਕੋਈ ਅ, ਘਰੇਲੂ ਕੋਈ ਅ, ਉੱਥੇ ਆਪਸ 'ਚ ਇੱਕੋ ਸੁਸਾਇਟੀ 'ਚ ਰਹਿੰਦੇ ਆ, ਉਹਦੇ ਕੋਈ ਕਿਸੇ ਗੱਲ ਤੋਂ ਤਕਰਾਰ ਹੋਇਆ ਤੇ ਉਹਨਾਂ ਦੇ ਘਰ ਜਾ ਕੇ ਉਹ ਚਾਕੂ ਲੈ ਕੇ ਲੇਡੀ ਰਾਤ ਸਮੇਂ ਗਈ ਸੀਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਗਈ ਜਾ ਰਹੀ ਹੈ।
ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਕੋਈ?
ਨਹੀਂ, ਅਜੇ ਅ, ਜਿਹੜੇ ਉਹਨੇ ਜ਼ਿਆਦਾ ਅ, ਅ, ਜਿਹੜੀ ਸੱਟ ਹੈ ਉਹ ਠੀਕ ਅ, ਹੈ, ਆਊਟ ਆਫ ਡੇਂਜਰ ਹੈ, ਕੋਈ ਇਹੋ ਜਿਹੀ ਗੱਲ।